ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੀ ਇੱਕ ਕਹਾਵਤ ਹੈ, ਆਪਣਾ ਉੱਲੂ ਸਿੱਧਾ ਕਰਨਾ। ਤੇ ਇਹ ਉੱਲੂ ਸਿੱਧਾ ਕਿਹਨੇ ਕੀਤਾ ਹੈ? ਡਿਬਰੂਗੜ੍ਹ ਵਾਲੇ ਐਮਪੀ ਨੇ, ਯਾਨੀ ਕਿ ਅੰਮ੍ਰਿਤਪਾਲ ਨੇ। ਬੜੇ ਵੱਡੇ ਵੱਡੇ ਲੋਲੀਪੌਪ ਦਿੱਤੇ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਵਾਂਗੇ, ਅੰਮ੍ਰਿਤ ਛਕਾ ਕੇ ਸਿੰਘ ਸਜਾਵਾਂਗੇ। ਇਹ ਬਹੁਤ ਪਰਿਵਾਰਾਂ ਨੂੰ ਝਾਂਸਾ ਦਿੱਤਾ ਗਿਆ ਤੇ ਕੁਝ ਪਰਿਵਾਰ ਨਾਲ ਜੁੜ ਵੀ ਗਏ ਸੀ, ਕਿਉਂਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਹੈ। ਕਿਤੇ ਨਾ ਕਿਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ, ਪਰ ਜਿਹੜੇ ਲੋਲੀਪੌਪ ਦਿੱਤੇ ਸੀ ਉਹਨਾਂ ਵਿੱਚੋਂ ਇੱਕ ਵੀ ਉਹ ਕੰਮ ਨਹੀਂ ਹੋਇਆ। ਅੰਮ੍ਰਿਤਪਾਲ ਐਮਪੀ ਬਣ ਕੇ ਭਾਵੇਂ ਜੇਲ੍ਹ ਵਿੱਚ ਬੈਠਾ ਹੈ, ਜਿਹੜੀਆਂ ਸੁੱਖ ਸਹੂਲਤਾਂ ਗੌਰਮੈਂਟ ਵੱਲੋਂ ਮਿਲਦੀਆਂ ਨੇ, ਬੈਂਕ ਅਕਾਊਂਟ ਦੇ ਵਿੱਚ ਉਹਦੀ ਤਨਖਾਹ ਪੈਂਦੀ ਹੈ, ਉਹ ਚੱਲ ਰਿਹਾ। ਤੇ ਪਿੱਛੇ ਉਹਦੇ ਪਰਿਵਾਰ ਨੇ ਜੇ ਕਿਤੇ ਪੰਜਾਬ ਦੇ ਯੂਥ ਲਈ, ਪੰਜਾਬ ਲਈ ਕੁਝ ਕਰਨਾ ਸੀ ਤੇ ਉਹਦੇ ਉਲਟ ਕਰ ਰਹੇ ਨੇ। ਅੰਮ੍ਰਿਤਪਾਲ ਦਾ ਪਿਤਾ, ਜਾਣੀ ਕਿ ਉਹਦਾ ਭਾਪਾ, ਪਿੰਡਾਂ ਦੇ ਵਿੱਚ ਤੁਰਿਆ ਫਿਰਦਾ ਹੈ ਕਿ ਸ਼੍ਰੋਮਣੀ ਕਮੇਟੀ ਦੀਆਂ ਵੱਧ ਤੋਂ ਵੱਧ ਵੋਟਾਂ ਬਣਾਓ, ਮਤਲਬ ਇਲੈਕਸ਼ਨ ਲੜ ਕੇ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰੀਏ। ਤੇ ਹੋਰ ਜਿਹੜੀ ਫੰਡਿੰਗ ਹੈ ਉਹ ਬਹੁਤ ਇਕੱਠੀ ਹੋ ਰਹੀ ਹੈ। ਜਿਹੜੇ ਉਹਦੇ ਨਾਲ ਦੇ ਸਾਥੀ ਨੇ ਉਹ ਜੇਲ੍ਹ ਵਿੱਚ ਵੀ ਬਿਲਕਦੇ ਨੇ ਤੇ ਉਹਨਾਂ ਦੇ ਪਰਿਵਾਰ ਇੱਥੇ ਵੀ ਬਿਲਕਦੇ ਆ। ਜਿਹੜੇ ਲੋਲੀਪੌਪ ਦਿੱਤੇ ਸੀ ਉਹਨਾਂ ਦੇ ਵਿੱਚੋਂ ਕਿਤੇ ਵੀ ਕੋਈ ਉਹ ਕੰਮ ਪੂਰਾ ਨਹੀਂ ਹੋਇਆ। ਤੇ ਮੈਂ ਇੱਕ ਬੇਨਤੀ ਤਾਂ ਕੀਤੀ ਹੈ, ਖਾਸ ਕਰਕੇ ਖਡੂਰ ਸਾਹਿਬ ਦੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀ। ਸਾਡੀ ਅਕਲ ਘਾਹ ਚਰਨ ਪੱਠੇ ਚਰਨ ਉਦੋਂ ਜਾਂਦੀ ਹੈ ਜਦੋਂ ਕੋਈ ਸਾਨੂੰ ਅਕਲ ਦੀ ਗੱਲ ਸੁਣਾਉਂਦਾ ਹੋਵੇ। ਬੜਾ ਰੌਲਾ ਪਾਇਆ ਸੀ, ਅੰਮ੍ਰਿਤਪਾਲ ਜਿੰਦਾਬਾਦ, ਅੰਮ੍ਰਿਤਪਾਲ ਪੰਜਾਬ ਨੂੰ ਬਚਾਊਗਾ, ਅੰਮ੍ਰਿਤਪਾਲ ਪੰਜਾਬ ਦੀ ਨੌਜਵਾਨੀ ਨੂੰ ਬਚਾਊਗਾ। ਤੇ ਹੁਣ ਕਿੱਥੇ ਆ ਹਸਪੀਟਲ ਉਹ? ਪਹਿਲੀ ਗੱਲ ਤਾਂ ਜਿੱਥੇ ਉਹ ਰਹਿੰਦਾ ਸੀ ਉੱਥੇ ਬਹੁਤ ਵੱਡਾ ਗੱਪ ਮਾਰਿਆ, ਝੂਠ ਬੋਲਿਆ ਕਿ ਸਾਡੇ ਕੋਲ ਡਾਕਟਰ ਨੇ। ਉਹ ਸਭ ਕੁਝ ਪਾਜ ਉਘੜ ਗਏ, ਸਭ ਕੁਝ ਸਾਹਮਣੇ ਆ ਗਿਆ। ਤੇ ਹੁਣ ਇਹ ਖਡੂਰ ਸਾਹਿਬ ਦੇ ਲੋਕਾਂ ਨੇ ਸੋਚਣਾ ਵੀ ਜਿਹਨੂੰ ਅਸੀਂ ਐਡੇ ਮਾਰਜਨ ਦੇ ਨਾਲ ਜਿਤਾਇਆ ਤੇ ਉਹ ਅੱਜ ਸਾਡੇ ਹਲਕੇ ਦੀ ਕੋਈ ਗੱਲਬਾਤ ਕਰ ਰਿਹਾ, ਉਹਦਾ ਪਿਓ ਕੋਈ ਸਟੇਟਮੈਂਟ ਦੇ ਰਿਹਾ? ਬਿਲਕੁਲ ਨਹੀਂ। ਮੈਂ ਕਹਿੰਦਾ ਬਹੁਤ ਵੱਡੀ ਗਲਤੀ ਕੀਤੀ ਹੈ, ਬਹੁਤ ਵੱਡੀ ਗਲਤੀ ਕੀਤੀ ਹੈ। ਜੇ ਕੋਈ ਮੌਜੂਦਾ ਐਮਪੀ ਹੁੰਦਾ ਇਸ ਵਕਤ ਤੁਹਾਡੇ ਹਲਕੇ ਦੀ ਗੱਲ ਕਰਦਾ, ਤੁਸੀਂ ਉਹਦੇ ਕੋਲ ਜਾ ਕੇ ਆਪਣੇ ਕੰਮ ਕਰਾਉਂਦੇ। ਜਾਣੀ ਕਿ ਮੈਂ ਬਹੁਤ ਵਾਰੀ ਕਿਹਾ ਕਿ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਹ ਲੈਣੀਆਂ ਪੈਂਦੀਆਂ ਨੇ। ਜਿਹੜੀਆਂ ਅੰਮ੍ਰਿਤਪਾਲ ਦੀਆਂ ਭੇਡਾਂ ਸੀ ਉਹ ਦੱਸ ਦੇਣ ਵੀ ਕਿਹੜਾ ਹਸਪੀਟਲ ਬਣਾਤਾ ਅੰਮ੍ਰਿਤਪਾਲ ਨੇ, ਕਿਹੜੇ ਪੰਜ ਪਿਆਰਿਆਂ ਦੀ ਟੀਮ ਬਣਾਤੀ ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾਉਣ ਵਾਸਤੇ, ਨਸ਼ੇ ਛਡਾਉਣ ਵਾਸਤੇ ਕਿਹੜੇ ਡਾਕਟਰ ਪੈਦਾ ਕਰਤੇ। ਇਹ ਸਭ ਕੁਝ ਜਿਹੜੀ ਮੈਂ ਕਹਾਵਤ ਸੁਣਾਈ ਹੈ, ਆਪਣਾ ਉੱਲੂ ਸਿੱਧਾ ਕਰਨ ਵਾਸਤੇ ਕੀਤਾ ਗਿਆ, ਬੇਵਕੂਫ ਬਣਾਇਆ ਲੋਕਾਂ ਨੂੰ। ਇਸੇ ਕਰਕੇ ਪੰਜਾਬ ਦੇ ਵਿੱਚ ਜਿਹੜੀ ਭੇਡ ਚਾਲ ਹੈ ਉਹ ਖਤਮ ਨਹੀਂ ਹੋ ਸਕਦੀ। ਉੱਨ ਲਾਹੁਣੀ ਸੀ ਭੇਡਾਂ ਤੋਂ ਲਾਹ ਲਈ, ਤੇ ਹੁਣ ਇੱਕ ਸਾਲ ਦੇ ਬਾਅਦ ਉੱਨ ਨਵੀਂ ਆ ਜਾਂਦੀ ਹੈ ਦੁਬਾਰਾ ਫੇਰ ਲਾਹੁਣ ਵਾਸਤੇ, ਕੋਈ ਨਾ ਕੋਈ ਪੈਦਾ ਕਰ ਹੀ ਲੈਣਾ। ਤੇ ਮੈਂ ਅੱਜ ਇਹ ਬੇਨਤੀ ਤਾਂ ਕੀਤੀ, ਕਈ ਪਰਿਵਾਰਾਂ ਦੇ ਫੋਨ ਆਏ, ਕਹਿੰਦੇ ਜਦੋਂ ਅੰਮ੍ਰਿਤ ਛਕਾਉਣ ਵਾਸਤੇ ਜਾਂ ਨਸ਼ਾ ਛਡਾਉਣ ਵਾਸਤੇ ਇਹ ਲੋਲੀਪੌਪ ਦਿੱਤਾ ਗਿਆ ਸੀ, ਕਹਿੰਦੇ ਉਦੋਂ ਵੀ ਕੋਈ ਲਿਸਟ ਸਾਹਮਣੇ ਨਹੀਂ ਆਈ ਕਿ ਕਿਹਨੂੰ ਨਸ਼ਾ ਛੁਡਾਇਆ, ਕਿਹਨੂੰ ਅੰਮ੍ਰਿਤ ਛਕਾਇਆ। ਮੈਂ ਜਦੋਂ ਵੀ ਕਿਤੇ ਅੰਮ੍ਰਿਤਪਾਲ ਦੀ ਗੱਲ ਕਰਦਾ, ਕੋਈ ਨਿੱਜੀ ਦੁਸ਼ਮਣੀ ਰੱਖ ਕੇ ਨਹੀਂ ਕਰਦਾ, ਉਹ ਵੀ ਇੱਕ ਇਨਸਾਨ ਹੈ, ਪਰ ਸਾਡੇ ਕੋਲੋਂ ਕਿਤੇ ਨਾ ਕਿਤੇ ਸਮਝਣ ਵਾਸਤੇ ਗਲਤੀ ਜ਼ਰੂਰ ਹੁੰਦੀ ਹੈ। ਅੰਮ੍ਰਿਤਪਾਲ ਦਾ ਪਿਤਾ ਇੱਕ ਵੀ ਗੱਲ ਉਸ ਵਿਸ਼ੇ ਤੇ ਅੱਜ ਕਰ ਨਹੀਂ ਰਿਹਾ। ਉਹਦੇ ਨਾਲ ਪੰਦਰਾਂ ਵੀਹ ਸ਼ੋਹਰ ਜਿਹੇ ਹੁੰਦੇ ਆ, ਉਗਰਾਹੀਆਂ ਦਾ ਪੈਸਾ ਇਕੱਠਾ ਹੋ ਰਿਹਾ ਤੇ ਉਹ ਵੋਟਾਂ ਬਣਾਉਂਦਾ ਫਿਰਦਾ। ਕਿਤੇ ਕਹਿੰਦਾ ਸੁਖਬੀਰ ਦੀ ਥਾਂ ਤੇ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਉਣਾ, ਕਿਤੇ ਸ਼੍ਰੋਮਣੀ ਕਮੇਟੀ ਸਾਡੇ ਹੱਥਾਂ ਵਿੱਚ ਹੋਣੀ ਚਾਹੀਦੀ ਹੈ। ਆਹ ਗੱਲਾਂ ਉਹ ਕਰ ਰਿਹਾ। ਇੱਕ ਵੀ ਗੱਲ ਉਹ ਨਾ ਨਸ਼ਿਆਂ ਦੀ ਨਾ ਅੰਮ੍ਰਿਤ ਛਕਾਉਣ ਦੀ ਕਰ ਨਹੀਂ ਰਿਹਾ। ਕਿਉਂ ਨਹੀਂ ਕਰ ਰਿਹਾ? ਜੇ ਨਸ਼ਾ ਛਡਾਉਣ ਦੀ ਗੱਲ ਕਹੂਗਾ, ਸਵਾਲ ਉੱਠਣਗੇ ਕਿ ਤੇਰਾ ਮੁੰਡਾ ਹਰਪ੍ਰੀਤ ਹੈਪੀ ਖੁਦ ਨਸ਼ੇ ਕਰਦਾ, ਇਹ ਸਵਾਲ ਉੱਠੂਗਾ। ਅੰਮ੍ਰਿਤ ਛਕਾਉਣ ਦੀ ਗੱਲ ਹੋਣੀ ਆ ਤਾਂ ਸਵਾਲ ਉੱਠੂਗਾ ਵੀ ਤੇਰੇ ਮੁੰਡੇ ਨੇ ਅੰਮ੍ਰਿਤ ਨਹੀਂ ਛਕਿਆ, ਕਕਾਰਾਂ ਦੀ ਬੇਅਦਬੀ ਬੇਅਦਬੀ ਕਰਦਾ ਰਿਹਾ। ਇਹ ਸਵਾਲ ਨੇ ਬਹੁਤ ਵੱਡੇ। ਇਹ ਸਵਾਲ ਕੇਵਲ ਮੇਰੇ ਨਹੀਂ, ਖਡੂਰ ਸਾਹਿਬ ਦੇ ਜਿੰਨੇ ਵੀ ਲੋਕ ਵੋਟਾਂ ਪਾਉਣ ਵਾਲੇ ਨੇ ਉਹਨਾਂ ਸਭ ਦੇ ਸਵਾਲ ਨੇ। ਤੇ ਇਹ ਗੱਲਾਂ ਜਿਹੜੀਆਂ ਮੈਂ ਕੀਤੀਆਂ ਨੇ ਨਾ, ਕੌੜੀਆਂ ਨੇ, ਥੋੜ੍ਹਾ ਬਹੁਤਾ ਸਮਝੀਏ ਅਸੀਂ, ਭੇਡ ਚਾਲ ਜਿਹੜੀ ਚੱਲਦੀ ਆ ਪੰਜਾਬ ਦੇ ਵਿੱਚ ਉਹਨੂੰ ਖਤਮ ਕਰੀਏ, ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਸੋਚਿਆ ਕਰੀਏ ਵੀ ਸਾਡਾ ਆਉਣ ਵਾਲਾ ਫਿਊਚਰ, ਸਾਡੇ ਪਰਿਵਾਰ ਦਾ, ਸਾਡੇ ਬੱਚਿਆਂ ਦਾ ਕੀ ਹੋਊ। ਇਹੋ ਜਿਹੀਆਂ ਕਤੀੜਾਂ ਨੂੰ ਪਹਾੜਾਂ ਤੇ ਚੜ੍ਹਾ ਕੇ ਅਸੀਂ ਐਮਪੀ ਬਣਾਤਾ ਤੇ ਕਰੋੜਾਂ ਰੁਪਈਆ ਇਕੱਠਾ ਕਰ ਲਿਆ, ਪਰ ਸਾਡੇ ਪੱਲੇ ਕੀ ਹੈ? ਮੈਂ ਉਹ ਗੱਲ ਕਹਿਣੀ ਨਹੀਂ ਚਾਹੁੰਦਾ ਤੇ ਸਾਰੇ ਸਮਝ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।